ਭਗਵੰਤ ਮਾਨ ਸਿਆਂ, ਲਿਆ ਮੇਰੇ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰੀਂ, ਜੇ ਤੈਨੂੰ ਮਾਂ ਦਾ ਪੁੱਤ ਆ ਮੁੱਖ ਮੰਤਰੀ। ਤੂੰ ਕਹਿੰਦਾ ਨਾ ਮੈਂ ਝੂਠੇ ਪਰਚੇ ਨਹੀਂ ਪਾਏ, ਹਰ ਇੱਕ ਨੌਜਵਾਨਾਂ ਤੋਂ ਝੂਠੇ ਪਰਚੇ ਪਾਏ ਹੋਏ ਨੇ। ਚੈਨੀ ਚੋਰ ਤੂੰ ਸਾਨੂੰ ਬਣਾਤਾ, ਤਾਂ ਦਸ ਹਜ਼ਾਰ ਦੀ ਫਰੌਤੀ ਵਾਲਾ ਤੂੰ ਸਾਨੂੰ ਬਣਾਤਾ, ਅੱਜ ਟਿਕਟ ਤੂੰ ਸਾਡੇ ਤੇ ਲਾਤੇ ਯਾਰ। ਤੂੰ ਕਰ ਕੀ ਰਿਹਾ ਯਾਰ? ਤੂੰ ਤੂੰ ਅੱਜ ਮਰਵਾਉਣਾ ਅੱਜ ਮਰਵਾ ਦੇ, ਕੱਲ ਨੂੰ ਮਰਵਾਉਣਾ ਕੱਲ ਨੂੰ ਮਰਵਾ ਦੇ। ਅਸੀਂ ਤਾਂ ਐਵੇਂ ਜਿਕਰੂ ਮਰਦੇ ਦਮ ਤੱਕ ਜਿਹੜੀ ਇਹ ਲੜਾਈ ਲੜਦੇ ਰਵਾਂਗੇ। ਤਾਂ ਮਰਵਾ ਦੇਣਾ ਹੀ ਆ। ਤੂੰ ਐਡਾ ਵੱਡਾ ਦੁਸ਼ਮਣ ਸਾਡਾ ਬੈਰੀ ਬਣ ਗਿਆ ਯਾਰ, ਐਡਾ ਵੱਡਾ ਤੂੰ ਦੁਸ਼ਮਣ ਬੈਰੀ ਬਣ ਗਿਆ ਯਾਰ ਸਾਡਾ ਯਾਰ, ਕਮਾਲ ਦੀ ਗੱਲ ਆ ਯਾਰ। ਭਗਵੰਤ ਮਾਨ ਅਸੀਂ ਮਾੜਾ ਕੀ ਕਰਤਾ ਯਾਰ ਬਾਈ? ਅਸੀਂ ਕੀ ਮਾੜਾ ਕਰਤਾ ਯਾਰ ਪੰਜਾਬ ਲਈ? ਤੂੰ ਸਾਡਾ ਐਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ? ਐਡਾ ਸਾਡਾ ਤੂੰ ਦੁਸ਼ਮਣ ਕਿਉਂ ਬਣ ਗਿਆ? ਤੈਨੂੰ ਅਸੀਂ ਮੁੱਖ ਮੰਤਰੀ ਬਣਾਇਆ ਯਾਰ, ਤੈਨੂੰ ਅਸੀਂ ਵੋਟਾਂ ਪਾਈਆਂ, ਤੈਨੂੰ ਅਸੀਂ ਐਮਪੀ ਵੇਲੇ ਵੋਟਾਂ ਪਾਈਆਂ ਯਾਰ, ਤੂੰ ਐਡਾ ਵੱਡਾ ਦੁਸ਼ਮਣ ਕਿਉਂ ਬਣ ਗਿਆ ਬਾਈ ਯਾਰ? ਜੇਕਰ ਤੇਰੇ ਤੇ ਉੱਪਰ ਤੂੰ ਕਹਿਣਾ ਮੇਰੇ ਉੱਪਰ ਸੈਂਟਰ ਦਾ ਦਬਾਅ ਹੈ, ਫਿਰ ਕੁਰਸੀ ਛੱਡ ਦੇ ਬਾਈ। ਤੂੰ ਇਹ ਗੱਲ ਕਹਿਣਾ ਵੀ ਮੈਂ ਸੌ ਵਾਰੀ ਮੇਰੀ ਕੁਰਸੀ ਕੁਰਬਾਨ ਆ ਪੰਜਾਬ ਲਈ, ਤੂੰ ਇੱਕ ਵਾਰੀ ਸਾਡੀ ਕੁਰਸੀ ਕੁਰਬਾਨ ਕਰਕੇ ਦਿਖਾ ਦੇ ਪੰਜਾਬ ਲਈ। ਕਿਉਂ ਸਾਡੇ ਪੰਜਾਬ ਦੇ ਤੂੰ ਨੌਜਵਾਨਾਂ ਦਾ ਬੈਰੀ ਬਣ ਗਿਆ? ਕਿਉਂ ਸਾਡੇ ਪੱਗਾਂ ਦਾ ਦੁਸ਼ਮਣ ਬਣ ਗਿਆ ਬਾਈ? ਕਿਉਂ ਸਾਡੇ ਤੂੰ ਸਿੱਖਾਂ ਦਾ ਦੁਸ਼ਮਣ ਬਣ ਗਿਆ ਬਾਈ? ਅਸੀਂ ਬੁਰਾ ਕੀ ਕਰਤਾ ਬਾਈ? ਇਸ ਚੀਜ਼ ਦਾ ਜਵਾਬ ਦੇ ਮੈਨੂੰ ਮੁੱਖ ਮੰਤਰੀ ਸਾਹਿਬ। ਹਰ ਰੋਜ਼ ਯਾਰ ਤੂੰ ਸਾਡੇ ਘਰਾਂ 'ਚ ਪੁਲਿਸ ਭੇਜ ਦਿੰਦਾ ਯਾਰ, ਸਾਡਾ ਤੂੰ ਜਿਉਣਾ ਦੁੱਭਰ ਕਰਿਆ ਪਿਆ, ਸਾਡੇ ਉੱਪਰ ਪਰਚੇ ਪਾ ਕੇ ਤੂੰ ਅੰਦਰ ਬਿਠਾਤਾ ਯਾਰ। ਐ ਤਾਂ ਨਹੀਂ ਬਈ ਅਸੀਂ ਬੈਠਣ ਵਾਲੇ ਹੈਗੇ ਬਾਈ। ਸਾਨੂੰ ਐ ਕਰ, ਜਿਵੇਂ ਪਹਿਲਾਂ ਵਾਲੇ ਸਾਡੇ ਭਰਾ ਮਾਰੇ ਨੇ, ਤੂੰ ਸਾਨੂੰ ਮਾਰ ਹੀ ਦੇ। ਤੂੰ ਇੱਕ ਦਿਨ ਲਿਆ ਕੇ ਗੋਲੀਆਂ ਕਿਸੇ ਤੋਂ ਮਰਵਾ ਕੇ ਸਾਨੂੰ ਖਤਮ ਕਰ ਦੇ ਬਾਈ। ਮੁੱਖ ਮੰਤਰੀ ਸਾਹਿਬ, ਸਾਨੂੰ ਖਤਮ ਹੀ ਕਰ ਦੇ ਯਾਰ, ਨਿਬੇੜ ਦੇ ਤੂੰ ਜੱਬ। ਤੂੰ ਹੋਰ ਆਪਦੇ ਬੱਚੇ ਜੰਮ ਲੈ, ਤੂੰ ਆਪਦੇ ਜੱਜੂ ਕਹਿੰਦਾ ਪਰਿਵਾਰਵਾਦ ਨਹੀਂ ਵਧਾਉਣਾ, ਤੂੰ ਉਹਦੇ ਪਰਿਵਾਰ ਉਹਦੇ ਜਵਾਕ ਜੰਮ ਕੇ ਉਹਨਾਂ ਨੂੰ ਐਮਐਲਏ ਮੁੱਖ ਮੰਤਰੀ ਬਣਾ ਲਈ ਬਾਈ। ਅਸੀਂ ਨਹੀਂ ਬਾਈ, ਅਸੀਂ ਨਹੀਂ ਐਮਐਲਏ ਮੁੱਖ ਮੰਤਰੀ ਬਣਦੇ, ਤੂੰ ਬਣ ਜਾ ਬਾਈ। ਪਰ ਸਾਡਾ ਤਾਂ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ ਤੂੰ ਬਾਈ ਯਾਰ? ਤੈਨੂੰ ਜਮੀ ਕਿਸੇ ਚੀਜ਼ ਦਾ ਯਾਰ ਕੋਈ ਦਇਆ ਹੀ ਨਹੀਂ ਰਹੀ ਤੇਰੇ ਅੰਦਰ ਯਾਰ। ਤੂੰ ਚੱਕਦਾ ਸਾਡੇ ਮਗਰ ਪੁਲਿਸਾਂ ਲਾ ਦੇਣਾ, ਤੂੰ ਪੰਜਾਬ ਦਾ ਮੁੱਖ ਮੰਤਰੀ ਆ ਯਾਰ, ਤੂੰ ਉੱਥੇ ਬੈਠਾ ਆਰਡਰ ਜਾਰੀ ਕਰੀ ਜਾਂਦਾ ਯਾਰ। ਇਹ ਕੋਈ ਗੱਲ ਥੋੜ੍ਹਾ ਸੀ, ਸਾਡੇ ਪੰਜਾਬ ਦੀ ਗੱਲ ਆ। ਤੂੰ ਮੈਨੂੰ ਇੱਕ ਗੱਲ ਦਾ ਦਿਖਾ ਦੇ, ਤੂੰ ਐਮਪੀ ਬਣਨ ਤੋਂ ਪਹਿਲਾਂ ਇੱਕ ਵੀ ਕੋਈ ਪੰਜਾਬ ਦੀ ਲੜਾਈ ਲੜੀ ਹੋਵੇ। ਇੱਧਰ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰ ਅੱਜ ਭਗਵੰਤ ਮਾਨ ਸਿਆਂ, ਦੱਸ। ਅਸੀਂ ਜਿੱਥੇ ਵੀ ਕਿਤੇ ਸਾਡੇ ਪੰਜਾਬ ਦੀ ਗੱਲ ਆ, ਅਸੀਂ ਹਿੱਕ ਡਾ ਕੇ ਆਪਣੇ ਪੰਜਾਬ ਲਈ ਖੜਦੇ ਆ। ਤੇਰੇ ਤੋਂ ਪਹਿਲਾਂ ਤੂੰ ਤੇਰੇ ਤੋਂ ਪਹਿਲਾਂ ਸਰਕਾਰਾਂ ਨੇ ਸਾਡੇ ਤੇ ਪਰਚੇ ਪਾ ਕੇ ਥੱਕ ਗਈਆਂ, ਅਸੀਂ ਉਦੋਂ ਨਹੀਂ ਚੁੱਪ ਕਰੇ। ਤੂੰ ਜਦੋਂ ਕਹਿੰਦਾ ਹੁੰਦਾ ਸੀਗਾ ਭਗਵੰਤ ਮਾਨ ਸਿੰਘ, ਤੂੰ ਕਹਿੰਦਾ ਹੁੰਦਾ ਸੀਗਾ ਮੈਨੂੰ ਮੁੱਖ ਮੰਤਰੀ ਨਹੀਂ ਲਾਉਂਦੇ, ਮੈਂ ਪੰਜਾਬ ਦਾ ਭਲਾ ਕਰ ਦੂੰ, ਤਾਂ ਤੇਰੇ ਅਸੀਂ ਹੱਕ ਦੇ ਵਿੱਚ ਬੋਲਦੇ ਰਿਹਾ ਯਾਰ। ਤੂੰ ਸਾਡਾ ਐਡਾ ਬੜਾ ਦੁਸ਼ਮਣ ਬਣ ਗਿਆ ਯਾਰ, ਕਮਾਲ ਦੀ ਗੱਲ ਆ ਭਗਵੰਤ ਮਾਨ ਸਿੰਘ ਯਾਰ ਤੇਰੀ ਯਾਰ। ਪੰਜਾਬ ਦੇ ਲੋਕੋ, ਮੇਰੇ ਪਿੰਡਾਂ ਵਾਲੇ ਲੋਕੋ, ਹੁਣ ਤੁਹਾਨੂੰ ਬੇਨਤੀ ਕਰਦਾ, ਸਾਡੇ ਨਾਲ ਜੋ ਇਸ ਟਾਈਮ ਅਸੀਂ ਆਪਦੇ ਤਨ ਤੇ ਹੰਢਾ ਰਹੇ ਹਾਂ ਨਾ, ਉਹ ਅਸੀਂ ਜਾਣਦੇ ਹਾਂ ਜਾਂ ਸਾਨੂੰ ਪਤਾ, ਪਰ ਪਿੰਡਾਂ ਦੇ ਵਿੱਚ ਹੁਣ ਵੜਨ ਨਾ ਦਿਓ। ਜੇ ਪਿੰਡਾਂ ਵਾਲੇ ਤੁਹਾਡੇ ਚ ਵਿੱਚ ਅਣਖ ਹੈ, ਖੜਾ ਕੇ ਸਵਾਲ ਚੁਰਾਹੇ ਦੇ ਵਿੱਚ ਖੜ ਕੇ ਸਵਾਲ ਪੁੱਛਿਓ। ਬੇਸ਼ੱਕ ਕਹੋ ਮੈਂ ਕੱਲੀ ਆਮ ਆਦਮੀ ਪਾਰਟੀ ਦੀ ਨਹੀਂ ਗੱਲ ਨਹੀਂ ਕਰਦਾ, ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਸਾਰਿਆਂ ਨੂੰ ਖੜਾ ਕੇ ਸਵਾਲ ਪੁੱਛਿਓ, ਕਿਹੜਾ ਸਾਡੀ ਕਿਸਾਨੀ ਲਈ ਖੜ ਰਿਹਾ, ਕਿਹੜਾ ਸਾਡੇ ਨੌਜਵਾਨ ਦੇ ਜੇਲ੍ਹਾਂ ਦੇ ਵਿੱਚ ਫਸੇ ਨੇ ਉਹਨਾਂ ਲਈ ਖੜ ਰਿਹਾ, ਕੌਣ ਸਾਡੇ ਪੰਜਾਬ ਦੇ ਲਈ ਹੱਕ ਦਾ ਹਾਂ ਦਾ ਨਾਰਾ ਹੱਕ ਦੇ ਵਿੱਚ ਮਾਰ ਰਿਹਾ। ਤੁਸੀਂ ਸਾਡੇ ਦੁਸ਼ਮਣ ਬਣ ਕੇ ਯਾਰ, ਤੁਸੀਂ ਸਾਨੂੰ ਮਾਰਦੇ ਤੁਲ ਕੇ ਯਾਰ, ਤੁਸੀਂ ਸਾਨੂੰ ਘਰਾਂ ਦੇ ਵਿੱਚੋਂ ਬਾਹਰ ਨਹੀਂ ਨਿਕਲਣ ਦਿੰਦੇ ਯਾਰ। ਅਸੀਂ ਇੰਨੇ ਗੁਲਾਮ ਬਣਾ ਕੇ ਤੁਸੀਂ ਸਾਨੂੰ ਰੱਖਤਾ ਯਾਰ।
ਅਸੀਂ ਜਾਈਏ ਕਿੱਧਰ ਨੂੰ, ਇਹਦਾ ਦੱਸ ਦਿਓ ਗੱਲ ਯਾਰ। ਪਰਚੇ ਝੂਠੇ ਤੁਸੀਂ ਪਾ ਕੇ ਕਹਿ ਦਿੰਦੇ ਹੋ। ਭਗਵੰਤ ਮਾਨ ਸਿਆਂ, ਲਿਆ ਮੇਰੇ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰੀਂ, ਜੇ ਤਾਂ ਤੂੰ ਮਾਂ ਦਾ ਪੁੱਤ ਆ ਮੁੱਖ ਮੰਤਰੀ। ਤੂੰ ਕਹਿੰਦਾ ਨਾ ਮੈਂ ਝੂਠੇ ਪਰਚੇ ਨਹੀਂ ਪਾਏ, ਹਰ ਇੱਕ ਨੌਜਵਾਨ ਤੋਂ ਝੂਠੇ ਪਰਚੇ ਪਾਏ ਹੋਏ ਨੇ। ਚੈਨੀ ਚੋਰ ਤੂੰ ਸਾਨੂੰ ਬਣਾਤਾ, ਤਾਂ ਦਸ ਹਜ਼ਾਰ ਦੀ ਫਿਰੌਤੀ ਵਾਲਾ ਤੂੰ ਸਾਨੂੰ ਬਣਾਤਾ, ਐ ਟਿਕਟ ਤੂੰ ਸਾਡੇ ਤੇ ਲਾਤੇ ਯਾਰ। ਤੂੰ ਕਰ ਕੀ ਰਿਹਾ ਯਾਰ? ਤੂੰ ਸਮਝ ਨਹੀਂ ਆਉਂਦੀ ਯਾਰ। ਤੂੰ ਸਾਡਾ ਐਡਾ ਵੱਡਾ ਜਿਉਣਾ ਤੂੰ ਦੁੱਭਰ ਕਰ ਸੁੱਟਿਆ ਸਾਡਾ ਯਾਰ। ਬਾਈ ਐਂ ਕਰ ਕਹਿਣਾ ਭਗਵੰਤ ਮਾਨ ਸਿਆਂ, ਤੂੰ ਅੱਜ ਮਰਵਾਉਣਾ ਅੱਜ ਮਰਵਾ ਦੇ, ਕੱਲ੍ਹ ਨੂੰ ਮਰਵਾਉਣਾ ਕੱਲ੍ਹ ਨੂੰ ਮਰਵਾ ਦੇ। ਅਸੀਂ ਤਾਂ ਐਵੇਂ ਜਿਕਰੂ ਮਰਦੇ ਦਮ ਤੱਕ ਜਿਹੜੀ ਇਹ ਲੜਾਈ ਲੜਦੇ ਰਵਾਂਗੇ, ਤਾਂ ਮਰਵਾ ਦੇਣਾ ਹੀ ਆ। ਤੂੰ ਐਡਾ ਵੱਡਾ ਦੁਸ਼ਮਣ ਸਾਡਾ ਬੈਰੀ ਬਣ ਗਿਆ ਯਾਰ, ਐਡਾ ਵੱਡਾ ਤੂੰ ਦੁਸ਼ਮਣ ਬੈਰੀ ਬਣ ਗਿਆ ਯਾਰ ਸਾਡਾ ਯਾਰ, ਕਮਾਲ ਦੀ ਗੱਲ ਆ ਯਾਰ।